ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਿੱਥੇ ਨਾਕਾਬੰਦੀ ਕਰਕੇ ਸ਼ੱਕੀ ਪੁਰਸ਼ਾਂ ਅਤੇ ਟਿਕਾਣਿਆਂ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਉੱਥੇ ਹੀ ਪੁਲਿਸ ਟੀਮਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਬਣਾਉਂਦਿਆਂ ਨਸ਼ਿਆਂ ਵਿਰੁੱਧ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਨੇ। ਨਾਲ ਹੀ ਨਸ਼ਾ ਵੇਚਣ ਵਾਲੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਇਸੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਐਨਡੀਪੀਐਸ ਐਕਟ ਦੇ ਕਮਰਸ਼ੀਅਲ ਮਾਤਰਾ ਦੇ ਮੁਕੱਦਮੇ ਦਰਜ ਕਰਕੇ ਉਹਨਾਂ ਦੇ ਵੱਲੋਂ ਨਸ਼ਾ ਤਸਕਰੀ ਰਾਹੀਂ ਬਣਾਈ ਗਈ ਪ੍ਰਾਪਰਟੀ ਨੂੰ ਫ੍ਰੀਜ਼ ਕਰਵਾਉਣ ਦੇ ਲਈ 68 ਐਨਡੀਪੀਐਸ ਐਕਟ ਤਹਿਤ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਜਾ ਰਿਹਾ ਹੈ। ਇਸੇ ਤਹਿਤ ਹੀ ਪਿੰਡ ਕੱਖਾਵਾਲੀ ਦੇ ਨਸ਼ਾ ਤਸਕਰ ਦੇ ਘਰ ਨੂੰ ਸੀਲ ਕੀਤਾ ਗਿਆ ਹੈ।
ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਜਿਹੜੀ ਪਿਛਲੇ 5 ਸਾਲਾਂ ਦੇ ਵਿੱਚ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਗਈ ਹੈ, ਉਹਨੂੰ ਫਰੀਜ਼ ਕਰਨ ਦੇ ਲਈ ਪੂਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਗਈ ਹੈ। ਉਸੇ ਲੜੀ ਦੇ ਵਿੱਚ ਅਸੀਂ ਸਾਡੇ ਸ੍ਰੀ ਭਾਗੀਰਥ ਸਿੰਘ ਜੀ ਮੀਨਾ, ਐਸਐਸਪੀ ਸਾਹਿਬ ਸ੍ਰੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਦੇ ਯੋਗ ਹਦਾਇਤਾਂ ਤੇ ਜਿਹੜਾ ਹੈਗਾ ਸਾਡੇ ਸਬ ਡਿਵੀਜ਼ਨ ਲੰਬੀ ਦੇ ਹਰਜੀਤ ਸਿੰਘ ਪੁੱਤਰ ਪ੍ਰਤਾਪ ਸਿੰਘ, ਜਿਹਦੇ ਉੱਪਰ ਕਾਫੀ ਜਿਹੜੇ ਹੈਗੇ ਆ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਆ, ਹੈਵੀ ਰਿਕਵਰੀ ਦੇ ਪਰਚੇ ਦਰਜ ਨੇ। ਉਹਨੇ ਜਿਹੜੀ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਜਿਹੜੀ ਆਪਣੀ ਜ਼ਮੀਨ ਜਾਇਦਾਦ ਕਿਸੇ ਵੀ ਤਰ੍ਹਾਂ ਦੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਹੈ, ਉਸ ਜਾਇਦਾਦ ਨੂੰ ਅਸੀਂ ਜਿਹੜੀ ਹੈਗੀ ਹੈ ਕਰੀਬ 67 ਲੱਖ ਰੁਪਏ ਹੈ, ਉਹ ਅਸੀਂ ਜਿਹੜੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਉਹ ਫਰੀਜ਼ ਕਰਵਾਈ ਹੈ। ਅੱਜ ਚੌਕੀਦਾਰ ਕੱਖਾਂ ਵਾਲੀ, ਐਸਐਚਓ ਲੰਬੀ ਸਬ ਇੰਸਪੈਕਟਰ ਮਨਿੰਦਰ ਸਿੰਘ ਤੇ ਹੋਰ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਘਰ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਦਾ ਨੋਟਿਸ ਇੱਕ ਉਹਨਾਂ ਦੀ ਵਾਈਫ ਨੂੰ ਤਮੀਲ ਕਰਾਇਆ ਹਰਜੀਤ ਸਿੰਘ ਦੀ ਨੂੰ, ਔਰ ਦੂਸਰਾ ਅਸੀਂ ਇਹਨਾਂ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਉਹਦੇ ਘਰ ਦੇ ਅੱਗੇ ਇਹ ਜਿਹੜੀ ਪ੍ਰਾਪਰਟੀ ਉਹਦੀ 66 ਲੱਖ ਰੁਪਏ ਦੀ ਫਰੀਜ਼ ਕਰਾਈ ਆ, ਉਹਦਾ ਨੋਟਿਸ ਚਿਪਕਾਇਆ। ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ, ਨਾ ਕਿਸੇ ਕਿਸਮ ਦਾ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ। ਪੂਰੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਿਹੜੇ ਸਾਡੇ ਸੀਨੀਅਰ ਅਫਸਰਾਂ ਅਤੇ ਉੱਚ ਅਫਸਰਾਂ ਦੀਆਂ ਹਦਾਇਤਾਂ ਤੇ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਨਸ਼ਾ ਤਸਕਰ ਹੈ ਜਿਹੜੇ ਜਾਂ ਨਸ਼ਾ ਸਮਗਲਰ ਆ, ਉਹਨਾਂ ਨੂੰ ਇਹ ਸਖਤ ਤਾੜਨਾ ਕਰਦੇ ਆ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਜਿਹੜਾ ਆਪਣਾ ਕੰਮ ਆ ਬੰਦ ਕਰਕੇ ਇੱਕ ਵਧੀਆ ਸਮਾਜਿਕ ਜੀਵਨ ਜਿਉਣ, ਨਹੀਂ ਇਸੇ ਤਰ੍ਹਾਂ ਹੀ ਜੇ ਉਹਨਾਂ ਦੀ ਕਿਸੇ ਕਿਸਮ ਦੀ ਜਿਹੜੀ ਪ੍ਰਾਪਰਟੀ ਉਹਨਾਂ ਨਸ਼ਾ ਤਸਕਰੀ ਕਰਕੇ ਬਣਾਈ ਹੈ, ਇਸੇ ਤਰ੍ਹਾਂ ਹੀ ਉਹ ਫਰੀਜ਼ ਕਰਾਈ ਜਾਊ।